ਭ੍ਰਿਸ਼ਟਾਚਾਰ ਨੂੰ ਠੱਲ੍ਹ ਪਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ। ਦਰ- ਦਰਅਸਲ ਸਰਕਾਰੀ ਦਫ਼ਤਰਾਂ ਦੇ ਵਿੱਚ ਹੁਣ ਸੀਸੀਟੀਵੀ ਕੈਮਰੇ ਲਗਾਉਣ ਦੇ ਜੋ ਨਿਰਦੇਸ਼ ਜਾਰੀ ਕਰ ਦਿੱਤੇ ਨੇ, ਇਸ ਦੇ ਬਾਬਤ ਇੱਕ ਬਕਾਇਦਾ ਲੈਟਰ ਵੀ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਕਿ ਹੁਣ ਸੀਸੀਟੀਵੀ ਕੈਮਰੇ ਲੱਗਣਗੇ ਸਾਰੇ ਦਫ਼ਤਰਾਂ ਦੇ ਵਿੱਚ। ਨਿਗਰਾਨੀ ਹੇਠ ਸਾਰੇ ਜੋ ਸਰਕਾਰੀ ਅਧਿਕਾਰੀ ਨੇ, ਉਹ ਹੁਣ ਕੰਮ ਕਰਦੇ ਹੋਏ ਨਜ਼ਰ ਆਣਗੇ। ਦੱਸ ਦਈਏ ਕਿ ਵੱਡਾ ਉਪਰਾਲਾ ਇਸ ਨੂੰ ਮੰਨਿਆ ਜਾ ਰਿਹਾ ਹੈ। ਭ੍ਰਿਸ਼ਟਾਚਾਰ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਵਿਰੁੱਧ ਲਗਾਤਾਰ ਕਾਰਵਾਈਆਂ ਕਰਦਿਆਂ ਨਜ਼ਰ ਆ ਰਹੀ ਹੈ, ਤਾਂ ਹੁਣ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਫੋਨ ਲਾਈਨ ਤੇ ਵਨੀਤ ਜੁੜ ਗਏ ਨੇ। ਜੀ ਵਨੀਤ, ਇੱਕ ਵੱਡੀ ਪਹਿਲ ਕਦਮੀ ਇਸ ਨੂੰ ਮੰਨਿਆ ਜਾ ਰਿਹਾ ਹੈ ਭ੍ਰਿਸ਼ਟਾਚਾਰ ਦੇ ਖਿਲਾਫ।
ਬਿਲਕੁਲ, ਦੇਖੋ, ਭ੍ਰਸ਼ਟਾਚਾਰ ਖਿਲਾਫ ਇੱਕ ਵੱਡੀ ਕਾਰਵਾਈ ਜਿਹੜੀ ਹੈ, ਇੱਕ ਵੱਡੀ ਮੁਹਿੰਮ ਜਿਹੜੀ ਹੈ, ਉਹ ਸੀਐਮ ਭਗਵੰਤ ਮਾਨ ਦੀ ਸਰਕਾਰ ਨੇ ਉਲੀਕੀ ਹੈ। ਜਿਸ ਢੰਗ ਦੇ ਨਾਲ ਅਗਰ ਅਸੀਂ ਸਬ ਰਜਿਸਟਰਾਰ ਦਫ਼ਤਰਾਂ ਦੀ ਗੱਲ ਕਰੀਏ ਜਾਂ ਫਿਰ ਰਜਿਸਟਰਾਰ ਦਫ਼ਤਰਾਂ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਜਿਸ ਢੰਗ ਦੇ ਨਾਲ ਕੁਝ ਸਮਾਂ ਪਹਿਲਾਂ ਤੱਕ ਇੱਕ ਵੱਡਾ ਕਰਪਸ਼ਨ ਦਾ ਗੜ੍ਹ ਉਹ ਕਿਹਾ ਜਾਂਦਾ ਸੀ ਉਹਨਾਂ ਨੂੰ, ਔਰ ਉਸ ਦੇ ਵਿੱਚ ਕਰਪਸ਼ਨ ਨੂੰ ਘੱਟ ਕਰਨ ਲਈ ਜਿੱਥੇ ਪਿਛਲੇ ਦਿਨਾਂ ਦੇ ਵਿੱਚ ਖੁਦ ਮੁੱਖ ਮੰਤਰੀ ਜਿਹੜੇ ਨੇ ਉਹ ਅਚਨਚੇਤ ਚੈਕਿੰਗ ਵੀ ਕਰਦੇ ਹੋਏ ਨਜ਼ਰ ਆਏ, ਅਫਸਰਾਂ ਨੂੰ ਸਪਸ਼ਟ ਹਿਦਾਇਤਾਂ ਸੀ ਕਿ ਜੇਕਰ ਦੇ ਨਾਂ ਤੇ, ਗਿਰਦਾਵਰੀਆਂ ਦੇ ਜਾਂ ਹੋਰ ਚੀਜ਼ਾਂ ਦੇ ਨਾਂ ਤੇ ਜੇਕਰ ਕਿਸੇ ਤੋਂ ਇੱਕ ਪੈਸਾ ਵੀ ਲਿੱਤਾ ਤੇ ਫਿਰ ਕਾਰਵਾਈ ਜਿਹੜੀ ਹੈ ਹੁੰਦੀ ਨਜ਼ਰ ਆਏਗੀ, ਔਰ ਪਿਛਲੇ ਸਮਾਂ ਦੇ ਵਿੱਚ ਕੁਝ ਕਾਰਵਾਈਆਂ ਹੁੰਦੀਆਂ ਵੀ ਨਜ਼ਰ ਆਈਆਂ ਨੇ।
ਹੂੰ ਹੂੰ ਹੂੰ
ਔਰ ਇਸੇ ਕ੍ਰਮ ਦੇ ਵਿੱਚ ਅੱਗੇ ਵਧਦੇ ਹੋਏ ਹੁਣ ਇਨ ਦਫ਼ਤਰਾਂ ਦੇ ਵਿੱਚ ਸੀਸੀਟੀਵੀ ਕੈਮਰਾ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਤਕਰੀਬਨ ਇੱਕ ਸੌ ਅੱਸੀ ਦੇ ਆਸ-ਪਾਸ ਜਿਹੜੇ ਸਬ ਰਜਿਸਟਰਾਰ ਨੇ ਜਾਂ ਫਿਰ ਜੁਆਇੰਟ ਸਬ ਰਜਿਸਟਰਾਰ ਦਫ਼ਤਰ ਨੇ, ਉਹਨਾਂ ਦੇ ਵਿੱਚ ਕੈਮਰੇ ਲਗਾਏ ਵੀ ਜਾ ਚੁੱਕੇ ਹਨ।
ਹੂੰ ਹੂੰ
ਇਸ ਤੋਂ ਇਲਾਵਾ ਅੱਜ ਜਿਹੜੀ ਰਹਿ ਚੁੱਕੀਆਂ ਨੇ, ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਹਦਾਇਤਾਂ ਜਾਰੀ ਦਿੱਤੀਆਂ ਗਈਆਂ ਨੇ ਕਿ ਛੇਤੀ ਤੋਂ ਛੇਤੀ ਦਫ਼ਤਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲਾਏ ਜਾਣ, ਉਹਨਾਂ ਨੂੰ ਚਾਲੂ ਹਾਲਤ ਦੇ ਵਿੱਚ ਰੱਖਿਆ ਜਾਏ। ਇਹ ਨਾ ਹੋਏ ਕਿ ਕੈਮਰਾ ਲਾਉਣ ਤੋਂ ਬਾਅਦ ਉਹ ਸਰਵਿਸ ਉਹ ਚੱਲਣ ਦੇ ਚੱਲਣ ਯੋਗ ਹੀ ਨਾ ਹੋਣ।
ਹੂੰ
ਤੇ ਇਕੱਤੀ ਇੱਕ ਦੋ ਹਜ਼ਾਰ ਪੱਚੀ ਤੱਕ ਜਿਹੜੀ ਹੈ ਇਸ ਪੂਰੀ ਜਿਹੜੀ ਪ੍ਰੋਸੈਸ ਹੈ ਇਸ ਨੂੰ ਮੁਕੰਮਲ ਕਰਨ ਦੇ ਨਿਰਦੇਸ਼ ਜਿਹੜੇ ਨੇ ਉਹ ਜਾਰੀ ਹੋ ਚੁੱਕੇ ਨੇ। ਯਾਨੀ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹ ਸਿੱਧੇ ਤੌਰ ਤੇ ਅਮਲ ਦੇ ਵਿੱਚ ਲਿਆਂਦੀ ਗਈ ਹੈ ਤਾਂ ਕਿ ਜਿਹੜੇ ਕਹਿ ਸਕਦੇ ਹਾਂ ਕਿ ਆਹ ਦਫ਼ਤਰ ਜਿਹੜੇ ਰਜਿਸਟਰੀਆਂ ਦੇ ਨਾਂ ਤੇ ਕਰਪਸ਼ਨ ਦਾ ਵੱਡਾ ਗੜ੍ਹ ਬਣੇ ਹੋਏ ਸੀ, ਇਸ ਦੇ ਵਿੱਚੋਂ ਕਰਪਸ਼ਨ ਜਿਹੜੀ ਹੈ ਉਸ ਨੂੰ ਖਤਮ ਕੀਤਾ ਜਾ ਸਕੇ।
ਹੂੰ ਹੂੰ
ਜੀ।
ਜੀ ਜੀ ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਵੱਡਾ ਉਪਰਾਲਾ ਹੁਣ ਪੰਜਾਬ ਸਰਕਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਸੂਬੇ ਦੇ ਵਿੱਚ ਹਰ ਸਬ ਰਜਿਸਟਰਾਰ ਅਤੇ ਜੁਆਇੰਟ ਸਬ ਰਜਿਸਟਰਾਰ ਦਫ਼ਤਰਾਂ ਵਿੱਚ ਹੁਣ ਚਾਰ ਸੀਸੀਟੀਵੀ ਕੈਮਰੇ ਲਗਵਾਏ ਗਏ ਨੇ। ਇਹਨਾਂ ਦੇ ਵਿੱਚ ਦੋ ਸੀਸੀਟੀਵੀ ਕੈਮਰੇ sub registrar, joint sub registrar ਦੇ ਦਫ਼ਤਰਾਂ ਦੇ ਅੰਦਰ, ਯਾਨੀ ਕਿ ਉਹਨਾਂ ਦੇ ਜਿੱਥੇ ਵਸੀਕੇ ਤਸਦੀਕ ਕੀਤੇ ਜਾਂਦੇ ਨੇ, ਉੱਥੇ ਲੱਗੇ ਹਨ, ਤੇ ਦੋ ਕੈਮਰੇ ਦਫ਼ਤਰ ਦੇ ਬਾਹਰ ਜਿੱਥੇ ਪਬਲਿਕ ਇੰਤਜ਼ਾਰ ਕਰਦੀ ਹੈ, ਉੱਥੇ ਲਗਾਏ ਗਏ ਹਨ। ਯਾਨੀ ਕਿ ਚਾਰ ਕੁੱਲ ਸੀਸੀਟੀਵੀ ਕੈਮਰੇ ਲਗਾਏ ਗਏ ਨੇ। ਭ੍ਰਿਸ਼ਟਾਚਾਰ ਦੇ ਖਿਲਾਫ ਹੁਣ ਸੂਬਾ ਸਰਕਾਰ ਵਚਨਬੱਧ ਨਜ਼ਰ ਆ ਰਹੀ ਹੈ ਤੇ ਇੱਕ ਵੱਡਾ ਉਪਰਾਲਾ ਇਸ ਨੂੰ ਮੰਨਿਆ ਜਾ ਰਿਹਾ ਹੈ।